ਮੈਂ ਇਹ ਕਿਹਾ ਸੀ ਜਿੱਦਣ ਪ੍ਰਧਾਨ ਬਣਿਆ, ਮੈਂ ਪੰਜ ਲੱਖ ਦੇ ਸੰਦ ਆਪਣੀ ਸੁਸਾਇਟੀ ਨੂੰ ਦਾਨ ਕਰਕੇ ਭੇਟ ਕਰਕੇ। ਜਦੋਂ ਮੈਂ ਪੰਜ ਲੱਖ ਰੁਪਇਆ ਅਨਾਉਂਸ ਕਰਕੇ ਗਿਆ, ਮੇਰਾ ਭਰਾ ਨੇ ਮੈਨੂੰ ਜਾ ਕੇ ਥਾਪੜੀ ਮਾਰੀ, ਕਹਿੰਦਾ ਚੱਲ ਸ਼ੁਕਰ ਹੈ ਪੰਜ ਹੀ ਕਰਕੇ ਆਇਆ, ਪੰਜਾਹ ਨਹੀਂ ਬੋਲ ਆਇਆ। ਇਹੀ ਲੋਕ ਮੈਨੂੰ ਮਜ਼ਾਕ ਕਰਦੇ ਹੁੰਦੇ ਸੀ, ਇਹ ਬਾਜੀ ਜੰਡ ਜਾਂਦਾ, ਇਹ ਜਾਂਦਾ, ਉਹ ਜਾਂਦਾ, ਇਹ ਪਲੇਅਰ ਨਹੀਂ ਬਣ ਸਕਦਾ। ਮੈਂ ਦੀ ਸੋਚ ਇਹ ਹੈ ਵੀ ਜੇ ਅੱਠ ਦਸ ਕਿੱਲੇ ਖੇਤੀ ਕਰਦਾ ਬੰਦਾ, ਮੈਨੂੰ ਨਹੀਂ ਲੱਗਦਾ ਉਹਨੂੰ Trecter ਰੱਖਣ ਦੀ ਲੋੜ ਹੋਵੇ। ਜੇ ਆਪਣੀ ਸੁਸਾਇਟੀ 'ਚ ਜੰਤ ਸੰਦ ਹੈਗੇ ਨੇ, ਉਹ ਸਸਤੇ ਪੈਣਗੇ ਆਪਣੇ Trecter ਨਾਲੋਂ, ਆਪਣੇ ਸੰਦਾਂ ਨਾਲੋਂ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਤਪਾਲ ਸਿੰਘ ਬੱਬੂ ਤੇ ਅੱਜ ਤੁਹਾਡੇ ਵਾਸਤੇ ਬਾਈ ਜੀ ਇਦਾਂ ਦੀ ਵੀਡੀਓ ਲੈ ਕੇ ਆਏ ਆ ਤੇ ਅੱਜ ਵਾਲੀ ਵੀਡੀਓ ਪੂਰੀ ਘੈਂਟ ਹੋਣ ਵਾਲੀ ਆ ਬਾਈ ਜੀ ਨਵੀਂ ਪੀੜ੍ਹੀ ਲਈ। ਤੇ ਬਾਕੀ ਬਾਈ ਜੀ ਆਪਣੇ ਨਾਲ ਨੇ ਤੇ ਵੀਡੀਓ 'ਚ ਬਣੇ ਰਹੋ ਬਾਈ ਜੀ ਐਂਡ ਤੱਕ ਤੇ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੋ ਬਾਈ ਜੀ?
ਹਾਂਜੀ, ਬਿਲਕੁਲ ਠੀਕ ਠਾਕ ਜੀ।
ਠੀਕ ਆ ਬਾਈ ਜੀ। ਜਿਵੇਂ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਹੈਗੀ, ਠੀਕ ਹੈ ਜੀ, ਤੇ ਆਪਾਂ ਸੋਚਣ ਲੱਗ ਗਏ ਨੇਗੇ ਵੀ ਵੋਟਾਂ ਆ ਰਹੀਆਂ ਨੇਗੀਆਂ ਤੇ ਤੁਹਾਡਾ ਉਪਰਾਲਾ ਮੈਨੂੰ ਸਭ ਤੋਂ ਵਧੀਆ ਲੱਗਿਆ ਤੇ ਬਾਕੀ ਜਿਹੜਾ ਉਪਰਾਲਾ ਤੁਸੀਂ ਕਰਿਆਗਾ ਆਉਣ ਵਾਲੀ ਪੀੜ੍ਹੀ ਲਈ, ਤੁਸੀਂ ਸਾਰਾ ਮੈਨੂੰ ਆਪਣੇ ਸ਼ਬਦਾਂ 'ਚ ਬਿਆਨ ਕਰ ਦਿਓ।
ਵੀਰ ਜੀ, ਪਹਿਲੀ ਗੱਲ ਇਹ ਹੈ ਵੀ ਮੈਂ ਖੁਦ ਇੱਕ ਇੰਟਰਨੈਸ਼ਨਲ ਕਬੱਡੀ ਪਲੇਅਰ ਰਿਹਾ।
ਠੀਕ ਹੈ ਜੀ।
ਮੈਂ ਇੰਗਲੈਂਡ ਤੱਕ ਕਬੱਡੀ ਖੇਡਦਾ, ਬਾਹਰਲੇ ਦੇਸ਼ਾਂ 'ਚ ਵੀ ਕਬੱਡੀ ਖੇਡਿਆ।
ਠੀਕ ਹੈ ਜੀ।
ਮੇਰੀ ਹਮੇਸ਼ਾ ਹੀ ਸੋਚ ਰਹਿੰਦੀ ਹੈ ਵੀ ਪਿੰਡ ਦਾ ਕੋਈ ਵੀ ਮੁੰਡਾ ਚੰਗਾ ਕੰਮ ਕਰੇ, ਮੈਂ ਉਹਦੇ ਨਾਲ ਖੜਾ, ਹੱਲਾਸ਼ੇਰੀ ਹੈ ਮੇਰੀ।
ਠੀਕ ਹੈ ਜੀ।
ਨਸ਼ੇ ਪੱਤੇ ਵਾਲਾ ਬੰਦਾ ਮੈਨੂੰ ਚੰਗਾ ਨਹੀਂ ਲੱਗਦਾ, ਆਪਾਂ ਕਦੀ ਬੁਲਾਇਆ ਵੀ ਨਹੀਂ।
ਠੀਕ ਹੈ ਜੀ।
ਉਸ ਤੋਂ ਬਾਅਦ ਕਬੱਡੀ ਕਬੱਡੀ ਤੋਂ ਬਾਅਦ ਮੇਰਾ ਖੇਤੀ ਨਾਲ ਇਹੋ ਜਿਹਾ ਪਿਆਰ ਪਿਆ, ਸੰਦਾਂ ਦੀਆਂ ਮੈਂ ਘਰ ਲਾਈਨਾਂ ਲਾ ਦਿਆਂ। ਇਹ ਤਾਂ ਜੋ ਸੁਸਾਇਟੀ 'ਚ ਸੰਦ ਲਿਆਂਦੇ ਨੇ, ਮੈਨੂੰ ਸ਼ਾਇਦ ਮੈਂ ਸ਼ਾਇਦ ਹੀ ਵਰਤਾਂ, ਮੈਨੂੰ ਵੈਸੇ ਜ਼ਰੂਰਤ ਨਹੀਂ ਵਰਤਣ ਦੀ, ਮੇਰੇ ਘਰ ਪ੍ਰਮਾਤਮਾ ਸਭ ਕੁਝ ਦਿੱਤਾ ਹੈ।
ਠੀਕ ਹੈ ਜੀ। ਠੀਕ ਹੈ।
ਮੇਰੀ ਸਿਰਫ ਇੱਕ ਸੋਚ ਸੀ ਛੋਟੇ ਕਿਸਾਨਾਂ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਜਦੋਂ ਵੀ ਸੁਣਦਾ ਸੀ ਆਪਣੀ ਸੁਸਾਇਟੀ 'ਚ ਸੰਦ ਵੱਡੇ ਨੇ, ਛੋਟੇ Trecter ਖਿੱਚਦੇ ਨਹੀਂ ਹੈਗੇ, ਇਹ ਉਹ।
ਠੀਕ ਹੈ ਜੀ।
ਚਲੋ ਮੈਂ ਇਹ ਮੱਥ ਕੇ ਚੱਲਿਆ ਵੀ ਆਪਾਂ ਜੇ ਪ੍ਰਧਾਨ ਬਣਦੇ ਆ ਤੇ ਆਪਾਂ ਆਪਣੀ ਸੁਸਾਇਟੀ ਵਾਸਤੇ ਕੋਈ ਚੰਗਾ ਕਰਕੇ ਜਾਵਾਂਗੇ।
ਜਿਵੇਂ ਕਹਿਣ ਜਾਈਏ ਜੀ, ਤੁਸੀਂ ਮੰਨ ਕੇ ਚਲੋ ਤਿੰਨ ਪਿੰਡਾਂ ਦੇ ਪ੍ਰਧਾਨ ਰਹਿ ਚੁੱਕੇ ਹੋ। ਕਈ ਵਾਰ ਜੇ ਆਪਾਂ ਪੁਰਾਣੇ ਸਮੇਂ 'ਚ ਜਾਈਏ ਬਾਈ ਜੀ, ਲੋਕ ਕਹਿੰਦੇ ਨੇ ਕਿ ਸਾਨੂੰ ਪ੍ਰਧਾਨ ਬਣਾਤਾ, ਅਸੀਂ ਪ੍ਰਧਾਨਗੀ ਕਰਾਂਗੇ। ਤੁਹਾਡੇ ਮਨ 'ਚ ਇਦਾਂ ਦਾ ਕੋਈ ਸਵਾਲ ਨਹੀਂ ਹੈਗਾ ਜਿਵੇਂ ਆਪਾਂ ਕਹੀਏ।
ਨਾ ਜੀ ਵੀਰ ਜੀ, ਮੈਂ ਜਿੱਦਣ ਪ੍ਰਧਾਨ ਬਣਿਆ, ਮੈਂ ਉਦੋਂ ਵੀ ਇਹ ਕਿਹਾ, ਮੈਂ ਪ੍ਰਧਾਨ ਨਹੀਂ, ਮੈਂ ਤੁਹਾਡਾ ਤਿੰਨ ਪਿੰਡਾਂ ਦਾ ਸੁਸਾਇਟੀ ਦਾ ਸੇਵਾਦਾਰ ਬਣਿਆ।
ਠੀਕ ਹੈ ਜੀ।
ਮੈਂ ਪੰਜ ਸਾਲ ਸੇਵਾ ਕਰਕੇ ਜਾਣੀ ਹੈ, ਤਨੋਂ ਮਨੋਂ ਮੇਰਾ ਮਨ ਹੈ ਇਹ ਇਹ ਕੰਮ 'ਚ ਸੇਵਾ ਕਰਨ 'ਚ।
ਠੀਕ ਹੈ।
ਉਹਦੇ ਮੈਂ ਇਹ ਕਿਹਾ ਸੀ ਜਿੱਦਣ ਪ੍ਰਧਾਨ ਬਣਿਆ, ਮੈਂ ਪੰਜ ਲੱਖ ਦੇ ਸੰਦ ਆਪਣੀ ਸੁਸਾਇਟੀ ਨੂੰ ਦਾਨ ਕਰਕੇ ਭੇਟ ਕਰਕੇ ਜਾਵਾਂਗਾ। ਉਹ ਮੈਂ ਕਿਉਂ ਕਿਹਾ ਸੀ?
ਠੀਕ ਹੈ ਜੀ।
ਉਹ ਇਹ ਕਿਹਾ ਸੀ ਸਾਡੀ ਸੁਸਾਇਟੀ ਦੂਜੀਆਂ ਸੁਸਾਇਟੀਆਂ ਦੇ ਹਿਸਾਬ ਨਾਲ ਬਹੁਤ ਘਾਟੇ 'ਚ ਚੱਲ ਰਹੀ ਸੀ ਔਰ ਸਾਡੀ ਤਿੰਨ ਪਿੰਡਾਂ ਦੀ ਸੁਸਾਇਟੀ ਹੈ, ਉੱਨੀ ਸੌ ਬਹੱਤਰ ਟਾਈਮ ਦੀ ਵੇਲੇ ਦੀ ਬਣੀ ਹੈ, ਸਭ ਤੋਂ ਪੁਰਾਣੀ ਸੀ ਪਰ ਘਾਟੇ 'ਚ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਮੈਂ ਪੰਜ ਲੱਖ ਇਹ ਸੋਚ ਕੇ ਕਿਹਾ ਵੀ ਹੋ ਸਕਦਾ ਹੈ ਵੀ ਮੈਂ ਪੰਜ ਸਾਲਾਂ ਦੇ ਵਿੱਚ ਆਪਣੀ ਲੋਕਾਂ ਨੂੰ ਤਾਂ ਕਹਿ ਦਿਆਂ ਵੀ ਮੈਂ ਐ ਲਿਆਵਾਂਗਾ, ਸੰਦ ਲਿਆਵਾਂਗਾ, ਹੋ ਸਕਦਾ ਸੁਸਾਇਟੀ 'ਚ ਆਮਦਨ ਨਾ ਹੋਵੇ, ਮੈਂ ਆਪਣੀ ਜ਼ੁਬਾਨ ਤੇ ਖਰਾ ਨਾ ਉਤਰਾਂ।
ਠੀਕ ਹੈ ਜੀ।
ਮੈਂ ਇਹੀ ਸੋਚ ਕੇ ਜ਼ੁਬਾਨ ਕੀਤੀ ਵੀ ਜੇ ਸੁਸਾਇਟੀ ਪੱਲਿਓਂ ਨਾ ਲਿਆ ਸਕਾਂ, ਮੈਂ ਪੰਜ ਲੱਖ ਦੇ ਪੱਲਿਓਂ ਲਿਆਵਾਂਗਾ।
ਠੀਕ ਹੈ ਜੀ।
ਜਿਵੇਂ ਆਪਾਂ ਆਹ ਸੰਦਾਂ ਦੀ ਗੱਲ ਕਰੀਏ ਬਾਈ ਜੀ, ਇਹਨਾਂ ਤੋਂ ਸੁਸਾਇਟੀ ਦੇ ਸੰਦ ਵਿੱਚ ਤੁਹਾਡੇ ਵੀ ਆਪਣੇ ਵੀ ਲਿਆਤੇ ਹੋਏ ਸੰਦ ਨੇ ਜੀ।
ਹਾਂਜੀ ਹਾਂਜੀ, ਇਹਦੇ ਵਿੱਚ ਇਹ ਆ ਵੀਰ ਜੀ, ਅਸੀਂ ਐਤਕੀ ਪੰਜ ਸੰਦ ਲਿਆਂਦੇ ਨੇ।
ਠੀਕ ਹੈ ਜੀ, ਠੀਕ ਹੈ ਜੀ,
ਜਦੋਂ ਮੈਂ ਪ੍ਰਧਾਨ ਬਣਿਆ ਸੀ, ਮੈਂ ਕਿਹਾ ਸੀ ਵੀ ਛੇ ਮਹੀਨਿਆਂ ਬਾਅਦ ਪੰਜਾਹ ਹਜ਼ਾਰ ਰੁਪਇਆ ਦਿਆ ਕਰਾਂਗਾ, ਮਤਲਬ ਸਾਲ ਦੇ ਵਿੱਚ ਮੈਂ ਲੱਖ ਰੁਪਏ ਦਾ ਸੰਦ ਦਾਨ ਕਰਾਂ ਕਰਾਂਗਾ।
ਠੀਕ ਹੈ ਜੀ,
ਮੈਂ ਸਤੰਬਰ ਉੱਨੀ ਸਤੰਬਰ ਛੱਬੀ ਸਤੰਬਰ ਦੋ ਹਜ਼ਾਰ ਤੇਈ ਚ ਪ੍ਰਧਾਨ ਬਣਿਆ, ਤਕਰੀਬਨ ਛੇ ਮਹੀਨੇ ਹੋਏ ਨੇ।
ਠੀਕ ਹੈ ਜੀ,
ਪਹਿਲੀ ਕਿਸ਼ਤ ਮੈਂ ਲੱਖ ਰੁਪਏ ਦੀ ਦੇਣੀ ਸੀ, ਮੈਂ ਪੌਣੇ ਦੋ ਲੱਖ ਰੁਪਏ ਦੇ ਸੰਦ, ਇਹਦੇ ਵਿੱਚ ਤਿੰਨ ਸੰਦ ਮੈਂ ਆਪਣੇ ਪੱਲਿਓਂ ਅਰੇਂਜ ਕੀਤੇ ਨੇ, ਦੋ ਸੰਦ ਸੁਸਾਇਟੀ ਵੱਲੋਂ ਲਿਆਂਦੇ ਨੇ, ਇੱਕ ਲੱਖ ਪੰਦਰਾਂ ਹਜ਼ਾਰ ਦੇ ਸੁਸਾਇਟੀ ਦੇ ਦੋ ਸੰਦ ਨੇ, ਇੱਕ ਲੱਖ ਸਤਾਹਠ ਹਜ਼ਾਰ ਰੁਪਏ ਦੇ ਤਿੰਨ ਸੰਦ ਮੈਂ ਆਪਣੇ ਕੋਲੋਂ ਲਿਆਂਦੇ ਨੇ, ਜੋ ਮੈਂ ਅੱਜ ਆਪਣੀ ਸੁਸਾਇਟੀ ਨੂੰ, ਆਪਣੇ ਭਰਾਵਾਂ ਨੂੰ ਸੁਸਾਇਟੀ ਦੇ ਵਿੱਚ ਭੇਟ ਕਰ ਰਿਹਾ।
ਠੀਕ ਹੈ ਜੀ, ਠੀਕ ਹੈ ਜੀ,
ਔਰ ਮੇਰੀ ਇਹ ਹੈ ਵੀ ਮੈਂ ਪੰਜ ਲੱਖ ਰੁਪਏ ਅਨਾਉਂਸ ਕੀਤਾ, ਪੰਜ ਦੀ ਬਜਾਏ ਮੈਂ ਸਾਢੇ ਪੰਜ ਲੱਖ ਪੰਜ ਸਾਲਾਂ 'ਚ ਲਾ ਕੇ ਜਾਊਂਗਾ। ਜਿਹੜੀ ਜ਼ੁਬਾਨ ਕੀਤੀ ਆ ਉਹਦੇ ਤੇ ਬਿਲਕੁਲ ਪੂਰੇ ਉਤਰਾਂਗੇ।
ਠੀਕ ਹੈ, ਠੀਕ ਹੈ ਜੀ। ਅਹ ਜਦੋਂ ਆਪਾਂ ਮੰਨ ਕੇ ਚੱਲੀਏ ਪ੍ਰਧਾਨ ਬਣੇ ਸੀਗੇ, ਜਦੋਂ ਪੰਜ ਲੱਖ ਰੁਪਇਆ ਬੋਲਿਆ ਸੀਗਾ, ਤੁਹਾਡਾ ਦਿਲ ਇੱਕ ਵਾਰੀ ਤਾਂ ਕਿਹਾ ਹੋਊਗਾ ਵੀ ਪੰਜ ਲੱਖ ਰੁਪਇਆ ਸੁਸਾਇਟੀ ਨੂੰ ਦੇਣਾ ਹੈ ਜੀ।
ਹਾਂ, ਮੈਂ ਸੋਚਿਆ ਵੀ ਪੰਜ ਲੱਖ ਸੁਸਾਇਟੀ ਨੂੰ ਦੇਣਾ ਹੈ।
ਹਾਂਜੀ,
ਇਹ ਇਕੱਲਾ ਤਾਂ ਸੰਭਵ ਹੁੰਦੀਆਂ ਨੇ ਜੇ ਬੰਦੇ ਨੂੰ ਪਿੱਛੋਂ ਸਪੋਰਟ ਹੋਵੇ।
ਠੀਕ ਹੈ ਜੀ,
ਜੇ ਬੰਦਾ ਇਕੱਲਾ ਕਵੇ ਨਾ ਘਰ ਆ, ਬਾਹਰ ਗੱਲ ਕੋਈ ਹੋਰ ਕਰ ਜੇ ਤੇ ਘਰ ਜਾ ਕੇ ਮਗਰੋਂ ਲੜਾਈ ਪੈ ਜੇ, ਸਵੇਰ ਨੂੰ ਬੰਦਾ ਫੈਸਲਾ ਬਦਲ ਜੇ।
ਠੀਕ ਹੈ ਜੀ,
ਮੇਰਾ ਪਰਿਵਾਰ ਇਹੋ ਜਿਹਾ ਨਹੀਂ ਹੈਗਾ। ਮੈਂ ਚਲੋ ਮੇਰੇ ਫਾਦਰ ਸਾਹਿਬ ਦੀ ਡੈਥ ਹੋਈ ਹੋਈ, ਮਾਤਾ ਵੀ ਨਹੀਂ ਹੈਗੀ ਮੇਰੇ ਘਰ 'ਚ, ਮੈਂ ਸਭ ਤੋਂ ਵੱਡਾ, ਮੇਰਾ ਛੋਟਾ ਭਰਾ ਹੈ ਮੇਰੇ ਤੋਂ ਦੋ ਸਾਲ ਛੋਟਾ ਹੈ।
ਠੀਕ ਹੈ ਜੀ,
ਜਿਹੜੀ ਗੱਲ ਮੈਂ ਬਾਹਰ ਕਰ ਗਿਆ ਉਹ ਸਿਰ ਮੱਥੇ ਪ੍ਰਵਾਨ ਕਰਦਾ, ਹੱਸ ਕੇ ਪ੍ਰਵਾਨ ਕਰਦਾ।
ਠੀਕ ਹੈ ਜੀ,
ਜਦੋਂ ਮੈਂ ਪੰਜ ਲੱਖ ਰੁਪਇਆ ਅਨਾਉਂਸ ਕਰਕੇ ਗਿਆ, ਮੇਰਾ ਭਰਾ ਨੇ ਮੈਨੂੰ ਜਾ ਕੇ ਥਾਪੜੀ ਮਾਰੀ, ਕਹਿੰਦਾ ਚੱਲ ਸ਼ੁਕਰ ਹੈ ਪੰਜ ਹੀ ਕਰਕੇ ਆਇਆ, ਪੰਜਾਹ ਨਹੀਂ ਬੋਲ ਆਇਆ।
ਠੀਕ ਹੈ ਜੀ,
ਜੇ ਪੰਜਾਹ ਬੋਲ ਆਉਂਦਾ ਤੇ ਬਾਈ ਆਪਾਂ ਨੂੰ ਜ਼ੁਬਾਨ ਤੇ ਤਾਂ ਪੂਰੇ ਉਤਰਨੇ ਪੈਣਾ ਸੀ, ਭਾਵੇਂ ਕਿੱਲਾ ਦੋ ਕਿੱਲੇ ਪੈਲੀ ਵੇਚਦੇ।
ਠੀਕ ਹੈ ਜੀ।
ਪਰ
ਜਿਵੇਂ ਜ਼ਬਾਨ ਤਾਂ ਜ਼ਬਾਨ ਹੀ ਹੈਗੀ, ਮੇਨ ਗੱਲ ਹੈਗੀ।
ਹਾਂਜੀ, ਜੇ ਬੰਦੇ ਦੀ ਜ਼ੁਬਾਨ ਨਹੀਂ ਹੈਗੀ ਤੇ ਫਿਰ ਤਾਂ ਬੰਦੇ ਦੇ ਪੱਲੇ ਕੀ ਹੈ ਜੀ।
ਠੀਕ ਹੈ ਜੀ, ਠੀਕ ਹੈ। ਜਿਵੇਂ ਤੁਹਾਨੂੰ ਐਤਕੀ ਪ੍ਰਧਾਨ ਚੁਣਿਆ ਗਿਆ ਹਨਾ, ਤੇ ਤੁਸੀਂ ਪਹਿਲੇ ਸਟਾਰਟਿੰਗ 'ਚ ਹੀ ਪੰਜ ਛੇ ਮਹੀਨਿਆਂ ਦੇ ਵਿੱਚ ਵਿੱਚ ਤੁਸੀਂ ਲੋਕਾਂ 'ਚ ਦਿਖਾਤਾ ਵੀ ਹਾਂ ਵੀ ਮੈਂ ਆਖਰ ਪਿਛਲੀ ਸੁਸਾਇਟੀ ਨੂੰ ਵਧੀਆ ਪ੍ਰਧਾਨ ਹੈਗਾ, ਤਾਂ ਹੀ ਅੱਗੇ ਲੋਕ ਚੁਣਨਗੇ।
ਵੀਰ ਜੀ ਵੇਖੋ, ਜੇ ਚੰਗਾ ਲੱਗਿਆ ਚੁਣਨਗੇ, ਬਿਲਕੁਲ ਮੈਨੂੰ ਕੋਈ ਨਹੀਂ, ਮੈਂ ਪੰਜ ਸਾਲਾਂ 'ਚ ਉਹ ਕੰਮ ਕਰ ਜੂੰਗਾ ਜਿਹੜੇ ਲੋਕਾਂ ਲਈ ਮਿਸਾਲ ਬਣ ਜਾਣ ਤੇ ਬਣਨਗੇ ਵੀ।
ਠੀਕ ਹੈ ਜੀ, ਠੀਕ ਹੈ ਜੀ,
ਮੈਂ ਇੰਨਾ ਕੁ ਮੈਨੂੰ ਪਤਾ, ਮੈਂ ਵੀ ਲੋਕਾਂ 'ਚ ਬਹੁਤ ਵਿਚਰਦਾ, ਬਾਹਰ ਅੰਦਰ ਰਹਿਣਾ। ਅੱਜ ਤੱਕ ਕਿਸੇ ਪ੍ਰਧਾਨ ਨੇ ਕਿਸੇ ਸੁਸਾਇਟੀ 'ਚ ਮੈਨੂੰ ਨਹੀਂ ਲੱਗਦਾ ਕੋਈ ਪੰਜਾਹ ਹਜ਼ਾਰ ਦਾ ਸੰਦ ਦਾਨ ਕੀਤਾ ਹੋਵੇ। ਮੈਂ ਪੰਜ ਸਾਲਾਂ 'ਚ ਸੁਸਾਇਟੀ ਦੀ ਨੁਹਾਰ ਬਦਲ ਦੂੰਗਾ, ਉਸ ਤੋਂ ਬਾਅਦ ਲੋਕਾਂ ਨੂੰ ਜਿਹੜਾ ਚੰਗਾ ਲੱਗੂ ਉਹਨੂੰ ਚੁਣਨ, ਨਾ ਚੁਣਨ, ਕੋਈ ਦਿੱਕਤ ਨਹੀਂ ਜੀ।
ਠੀਕ ਹੈ। ਜਿਵੇਂ ਆਪਾਂ ਕਹੀਏ ਵੀ ਜੀ ਨਾਮ ਕਮਾਉਣਾ ਬਹੁਤ ਔਖਾ ਹੈਗਾ, ਗਵਾਉਣਾ ਚਾਹੀਦੀ ਮਿੰਟ 'ਚ ਗਵਾ ਲਓ।
ਵੀਰ ਜੀ ਪਤਾ ਗੱਲ ਕੀ ਹੈ, ਮੈਂ ਸੰਘਰਸ਼ ਚੋਂ ਨਿਕਲਿਆ, ਮੈਂ ਇੱਕ ਇਹੋ ਜਿਹਾ ਹੁੰਦਾ ਸੀ, ਇਹੋ ਜਿਹੇ ਘਰ ਚੋਂ ਉੱਠਿਆ ਸੀ, ਲੋਕ ਮੈਨੂੰ ਮਜ਼ਾਕ ਕਰਦੇ ਹੁੰਦੇ ਸੀ, ਇਹ ਬਾਜੀ ਜੰਡ ਜਾਂਦਾ, ਇਹ ਜਾਂਦਾ, ਉਹ ਜਾਂਦਾ, ਇਹ ਪਲੇਅਰ ਨਹੀਂ ਬਣ ਸਕਦਾ।
ਹਾਂਜੀ, ਠੀਕ ਹੈ ਜੀ,
ਵੀਰ ਜੀ ਮੇਰੇ ਵਿੱਚ ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਗੱਲ ਕਹਿਣਾ, ਮੇਰੇ 'ਚ ਇੰਨੀ ਪਾਵਰ ਹੈ, ਮੈਂ ਆਪਣੇ ਇੰਨਾ ਸਟਰੋਂਗ ਆ ਅੰਦਰੋਂ, ਮੈਂ ਜਿਹੜੀ ਚੀਜ਼ ਨੂੰ ਹੱਥ ਪਾ ਲਿਆ ਅੱਜ ਤੱਕ ਖਾਲੀ ਨਹੀਂ ਮੁੜਿਆ।
ਠੀਕ ਹੈ ਜੀ,
ਜਿਹੜੀ ਚੀਜ਼ ਜ਼ਬਾਨੋਂ ਕੱਢਤੀ ਉਹ ਮੈਂ ਪੂਰੀ ਕਰਕੇ ਹੀ ਖਹਿੜਾ ਛੱਡੂ, ਉਦੋਂ ਪਹਿਲਾਂ ਮੈਂ ਖਹਿੜਾ ਨਹੀਂ ਛੱਡਦਾ।
ਠੀਕ ਹੈ ਜੀ। ਜਿਵੇਂ ਤੁਸੀਂ ਪਿਛਲੀ ਗੱਲ ਆਖੀ ਸੀਗੀ ਪੰਜ ਲੱਖ ਜਾਂ ਸਾਢੇ ਪੰਜ ਲੱਖ ਲਾ ਦੋਗੇ, ਪਰ ਸਾਢੇ ਚਾਰ ਲੱਖ ਰੁਪਇਆ ਨਹੀਂ ਲਾਉਣਾ ਹੈਗਾ।
ਲਾਗ ਜਾਓ ਨਾ ਜੀ ਨਾ, ਜੇ ਪੰਜ ਲੱਖ ਚੋਂ ਪੰਜ ਰੁਪਏ ਘਟ ਗਏ ਜੀ, ਆ ਜੀਭ ਵੜਾ ਦੂੰਗਾ ਜੀ।
ਹਾਂਜੀ, ਠੀਕ ਹੈ ਜੀ,
ਆਪਣੇ ਕੋਲ ਬਸ ਆ ਜ਼ਬਾਨ ਹੈ ਜੀ, ਜ਼ਬਾਨ ਹੈ।
ਜਵਾਨ ਆ ਗਈ ਮੇਨ ਗੱਲ ਆ।
ਹਾਂਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਠੀਕ ਠਾਕ, ਤੁਸੀਂ ਸੁਣਾਓ ਆਪਣੀ?
ਕਿੱਦਾਂ ਦਾ ਫੀਲ ਹੋ ਰਿਹਾ ਬਾਈ ਜੀ?
ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਜਦੋਂ ਆਪਾਂ ਕੋਈ ਵੀ ਸਰਕਾਰ ਚੁਣਦੇ ਹਾਂ ਜਾਂ ਪੰਚਾਇਤ ਚੁਣਦੇ ਹਾਂ ਜਾਂ ਕੋਈ ਸੁਸਾਇਟੀ ਦੀ ਕਮੇਟੀ ਚੁਣਦੇ ਹਾਂ, ਜਦੋਂ ਆਪਣੀਆਂ ਉਮੀਦਾਂ ਤੋਂ ਖਰੀ ਉਤਰਦੀ ਹੈ, ਫਿਰ ਆਪਣੇ ਫੈਸਲਿਆਂ ਤੇ ਵੀ ਆਪਾਂ ਨੂੰ ਮਾਣ ਮਹਿਸੂਸ ਹੁੰਦਾ ਹੈ।
ਠੀਕ ਹੈ ਜੀ, ਠੀਕ ਹੈ ਜੀ,
ਸਾਨੂੰ ਪੂਰਾ ਮਾਣ ਮਹਿਸੂਸ ਹੋ ਰਿਹਾ ਹੈ। ਇਹ ਮੈਂ ਸੰਦਾਂ ਦੀ ਖੇਪ ਕਵਾਂਗਾ, ਇਹ ਸੰਦਾਂ ਦੀ ਖੇਪ ਆਈ ਹੈ ਸਾਡੀ ਸੁਸਾਇਟੀ ਦੇ ਵਿੱਚ ਤੇ ਗੁਰਦੀਪ ਸਿੰਘ ਆਪਣੇ ਪੂਰੇ ਮਤਲਬ ਮਾਣ ਦੇ ਨਾਲ ਆਪਣੇ ਵਾਅਦੇ ਤੇ ਪੂਰਾ ਉਤਰ ਰਹੇ ਨੇ ਤੇ ਇਹਨਾਂ ਧੰਨਵਾਦ ਵੀ ਕਰਦੇ ਹਾਂ ਇਹਨਾਂ ਦਾ ਅਸੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਜਿਵੇਂ ਬਾਈ ਜੀ ਨੇ ਕਿਹਾ, ਬਾਈ ਨੇ ਤਾਂ ਆਪਣੇ ਮੂੰਹੋਂ ਕਿਹਾ, ਆਪਣੇ ਮੂੰਹੋਂ ਬੜਾਈ ਚੰਗੀ ਨਹੀਂ ਹੁੰਦੀ ਗੀ, ਠੀਕ ਹੈ ਜੀ। ਬਾਕੀ ਸੋਤੋਂ ਸੁਣਨਾ ਚਾਹਾਂਗੇ, ਕਿੱਦਾਂ ਦਾ ਬਾਈ ਜੀ ਬੰਦਾ?
ਬਾਈ ਜੀ ਪੂਰੇ ਜ਼ਬਾਨ ਦੇ ਪੱਕੇ ਨਹੀਂ, ਜੋ ਵਾਅਦਾ ਕਰ ਲਿਆ ਉਸ ਤੋਂ ਭੱਜਦੇ ਨਹੀਂ ਗਏ।
ਠੀਕ ਹੈ ਜੀ,
ਉਹਦਾ ਇੱਕ ਜਿਉਂਦੀ ਜਾਗਦਾ ਸਬੂਤ ਆ ਆਪਣੇ ਸਾਹਮਣੇ ਖੜਾ ਹੈ।
ਠੀਕ ਹੈ ਜੀ,
ਪੂਰੀ ਸੰਦਾਂ ਦੀ ਖੇਪ, ਇਹਦੇ ਵਿੱਚੋਂ ਤਿੰਨ ਸੰਦ ਇਹਨਾਂ ਨੇ ਆਪਣੇ ਪੈਸਿਆਂ ਨਾਲ ਬਣਾਏ ਨੇ, ਆਪਦੀ ਜੇਬ ਚੋਂ ਖਰਚ ਕਰਕੇ।
ਠੀਕ ਹੈ ਜੀ,
ਤੇ ਹਰ ਸਾਲ ਇੱਕ ਲੱਖ ਰੁਪਇਆ ਲਾਉਣ ਦਾ ਇਹਨਾਂ ਨੇ ਐਲਾਨ ਕੀਤਾ ਸੀ, ਜੋ ਕਿ ਇੱਕ ਲੱਖ ਸਤਾਹਠ ਹਜ਼ਾਰ ਇਹਨਾਂ ਨੇ ਆਪਦੇ ਕੋਲੋਂ ਇਹਨਾਂ ਸੰਦਾਂ ਵਿੱਚ ਪਾਇਆ ਹੈ ਤੇ ਇੱਕ ਲੱਖ ਪੰਦਰਾਂ ਹਜ਼ਾਰ ਦੇ ਬਾਕੀ ਸੁਸਾਇਟੀ ਦੇ ਖਾਤੇ ਚੋਂ ਬਣੇ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਬਾਈ ਜੀ ਨੇ ਆਪਣਾ ਤੇ ਕੀ ਕਹਿਣਾ ਚਾਹੋਗੇ ਬਾਈ ਜੀ ਅੱਜ ਦੀ ਪੀੜ੍ਹੀ ਲਈ?
ਨਹੀਂ, ਬਹੁਤ ਵਧੀਆ ਹੈ, ਸਾਡਾ ਛੋਟਾ ਭਰਾ ਏ, ਬਹੁਤ ਮਿਹਨਤੀ ਏ, ਕਬੱਡੀ ਵੇਲੇ ਵਧੀਆ ਬਹੁਤ ਸੋਹਣਾ ਖੇਡਦਾ ਸੀ।
ਠੀਕ ਹੈ ਜੀ, ਠੀਕ ਹੈ। ਪੁਰਾਣੇ ਟਾਈਮ 'ਚ ਜਿਵੇਂ ਆਪਾਂ ਕਹਿ ਦਈਏ ਪਹਿਲਾਂ ਪਿੰਡ ਦਾ ਨਾਂ ਚਮਕਾਇਆ ਹੋਇਆ ਬਾਈ ਨੇ।
ਹੁਣ ਸੋਸਾਇਟੀ 'ਚ ਹਾਂ ਬਿਲਕੁਲ ਜੀ, ਮੇਰਾ ਬ੍ਰਦਰ ਛੋਟਾ ਸੀ ਮੇਰੇ ਤੋਂ, ਇਹ ਇਕੱਠੇ ਖੇਡਦੇ ਹਨ। ਬਹੁਤ ਸੋਹਣਾ ਸਾਡੇ ਪਿੰਡ ਦਾ ਤਕੀਪੁਰ ਦਾ ਨਾਂ ਰੋਸ਼ਨ ਕਰਿਆ ਹੈ।
ਠੀਕ ਹੈ ਜੀ,
ਮੈਂ ਡਿਊਟੀ ਕਰਦਾ ਲੁਧਿਆਣੇ, ਉੱਥੋਂ ਤੱਕ ਗੱਲਾਂ ਸੁਣਦਾ ਇਹਨਾਂ ਦੀਆਂ। ਹੁਣ ਪ੍ਰਧਾਨ ਬਣਾਇਆ, ਬਹੁਤ ਵਧੀਆ ਲੱਗਿਆ। ਗੁਰਦੀਪ ਸਿੰਘ ਨੇ ਐਲਾਨ ਕਰਿਆ ਹੈ ਤੇ ਸੰਦ ਬਣਾਏ ਨੇ। ਅਸੀਂ ਇਸ ਤੋਂ ਪਹਿਲਾਂ ਕਦੇ ਵੇਖਿਆ ਨਹੀਂ ਸੀ। ਸਾਨੂੰ ਤਾਂ ਸੰਦ ਮਿਲਦੇ ਵੀ ਕੋਈ ਨਹੀਂ ਸਨ, ਜੇ ਜਾਂਦੇ ਹਨ ਤੇ ਖਰਾਬ ਹੈ ਜੀ ਆਹ ਹੈ। ਤੇ ਅੱਜ ਪਹਿਲੀ ਵਾਰੀ ਹੋਇਆ ਹੈ, ਬਹੁਤ ਵਧੀਆ ਲੱਗਿਆ ਹੈ।
ਠੀਕ ਹੈ ਜੀ,
ਤੇ ਅੱਗੋਂ ਭਰਾ ਨੂੰ ਇਲੈਕਸ਼ਨਾਂ 'ਚ ਵੀ ਕਰਿਆ ਹੈ। ਇਹੋ ਜਿਹੇ ਬੰਦਿਆਂ ਦੀ ਲੋੜ ਹੁੰਦੀ ਹੈ, ਜੇ ਪਿੰਡ ਦਾ ਨੁਮਾਇੰਦਾ ਚੁਣੀਏ, ਕੋਈ ਕੰਮ ਕਰੇਗਾ, ਵਧੀਆ ਕਰੇਗਾ, ਵਧੀਆ ਸੋਚ ਹੁੰਦੀ ਬੰਦੇ ਦੀ, ਤੇ ਉਹਨੂੰ ਹੀ ਅੱਗੇ ਲਾਉਣ ਦਾ ਕੋਈ ਬੈਨੀਫਿਟ ਹੈ।
ਠੀਕ ਹੈ ਜੀ। ਜਿਵੇਂ ਆਪਾਂ ਕਹਦੇ ਘਾਟੇ ਵਾਲੇ ਤਾਂ ਬਹੁਤ ਫਿਰਦੇ ਨੇਗੇ।
ਤੇ ਬਹੁਤ ਮੈਂ ਕਿਹਾ ਜੀ ਇਹਦੇ ਭਾਵੇਂ ਜੋ ਕਹਿ ਦਈਏ ਮੂੰਹ 'ਚ, ਇੱਥੋਂ ਮੈਂ ਕਹਿ ਨਾ ਗੁਰਦੀਪ ਸਿੰਘ ਆਹ ਕਰਨਾ, ਉਹ ਵੀ ਕਰ ਦੂਗਾ।
ਠੀਕ ਹੈ ਜੀ, ਠੀਕ ਹੈ, ਵਧੀਆ ਦਿਲ ਦਰਿਆ ਬੰਦਾ ਹੈ।
ਇਹੋ ਜਿਹੇ ਸੁਭਾਅ ਦਾ ਇਨਸਾਨ ਹੈ। ਬੜਾ ਦਿਲ ਦਰਿਆ ਦਾ, ਪ੍ਰਮਾਤਮਾ ਤਰੱਕੀ ਬਖਸ਼ੇ, ਉਮਰਾਂ ਬਖਸ਼ੇ, ਬਹੁਤ ਵਧੀਆ ਹੈ।
ਠੀਕ,
ਪ੍ਰਮਾਤਮਾ ਕਿਰਪਾ ਕਰੀਏ। ਚਲਾ ਸਾਰੇ ਨਗਰ, ਸਾਰੇ ਪੰਜਾਬ ਮਾਸਟਰ, ਸਾਰੇ ਪਰਿਵਾਰ ਬੈਠੇ, ਬਹੁਤ ਵਧੀਆ ਲੱਗਿਆ।
ਠੀਕ ਹੈ ਜੀ,
ਅੱਜ ਸੰਦ ਇੰਨੇ ਸੋਹਣੇ ਆਏ, ਉਹ ਜਿਹਨੇ ਆਪਣੇ ਪੈਸਿਆਂ ਨਾਲ ਲਿਆਂਦੇ ਤਿੰਨ ਸੰਦ, ਦੋ ਸੁਸਾਇਟੀ ਦੇ ਪੈਸਿਆਂ ਨਾਲ ਲਿਆਂਦੇ।
ਠੀਕ
ਤੇ ਅਜੇ ਛੇ ਮਹੀਨੇ ਹੋਏ, ਲੱਖ ਸਾਲ ਦਾ, ਇਹ ਛੇ ਮਹੀਨਿਆਂ ਚ ਇਹਨੇ ਪੌਣੇ ਕੁ ਦੋ ਲੱਖ ਦਾ ਦੇ ਵੀ ਦਿੱਤਾ।
ਕਰਕੇ ਦਿਖਾਵਾ। ਠੀਕ ਹੈ ਜੀ,
ਇਦੋਂ ਵਧੀਆ ਆਪਾਂ ਕੀ ਚਾਹੁੰਦੇ ਆ ਵੀ ਬਹੁਤ ਸੋਹਣਾ, ਇੰਨੀ ਖੁਸ਼ੀ ਹੈ ਦਿਲੋਂ ਵੀ ਦੱਸ ਹੀ ਨਹੀਂ ਸਕਦੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ।
ਤੇ ਬਾਈ ਜੀ ਜਿਹੜੇ ਆਪਾਂ ਸੰਦ ਲਿਆਂਦੇ ਹੈਗੇ, ਇਹ ਚੋਂ ਮੰਨ ਕੇ ਚੱਲੋ ਕਿੰਨਾ ਕਿੰਨਾ ਕੁ ਖਰਚਾ ਆ ਗਿਆ ਤੁਹਾਡਾ ਜੀ, ਤੇ ਕਿਹੜੇ ਸੰਦ ਆਪਾਂ ਪ੍ਰੋਵਾਈਡ ਕਰੀਏ?
ਇਹ ਆਪਣਾ ਸਪਰੇਅ ਪੰਪ ਹੈ ਜੀ।
ਤੇ ਠੀਕ ਹੈ ਜੀ।
ਇਹ ਅਠੱਤਰ ਹਜ਼ਾਰ ਰੁਪਏ ਦਾ ਆਇਆ ਜੀ, ਇੱਕ ਹਜ਼ਾਰ ਲੀਟਰ ਦਾ ਸਪਰੇਅ ਪੰਪ ਹੈ।
ਠੀਕ ਹੈ ਜੀ।
ਇਹ ਆਇਆ ਜੀ ਅਠੱਤਰ ਹਜ਼ਾਰ ਰੁਪਏ ਦਾ।
ਠੀਕ ਹੈ ਜੀ।
ਇਹ ਮੈਂ ਆਪਣੇ ਪੱਲੋਂ ਲਿਆਂਦਾ ਜੀ।
ਠੀਕ ਹੈ ਜੀ।
ਇਹ ਮੇਰੇ ਪੈਸੇ ਮੈਂ ਅਰੇਂਜ ਕੀਤੇ ਨੇ ਜੀ।
ਤੇ ਠੀਕ ਹੈ ਜੀ।
ਅਠੱਤਰ ਹਜ਼ਾਰ ਰੁਪਇਆ ਜੀ। ਉਦੋਂ ਅੱਗੇ ਉਦੋਂ ਅੱਗੇ ਆ ਗਿਆ ਜੀ ਇਹ ਤਵੀਆਂ ਦਾ ਸੈੱਟ ਜੀ ਸੋਲਾਂ ਦਾ।
ਤੇ ਮੂਹਰੇ ਤਵੀ ਆ ਗਿਆ ਜੀ। ਠੀਕ ਹੈ ਜੀ।
ਇਹ ਸੁਸਾਇਟੀ ਦੇ ਖਾਤੇ ਆਇਆ ਜੀ ਤਿਹੱਤਰ ਹਜ਼ਾਰ ਰੁਪਏ ਦਾ ਜੀ।
ਠੀਕ ਹੈ ਜੀ। ਮਤਲਬ ਕਿ ਜਿੰਨਾ ਹੈਗਾ ਸਾਰਾ ਲੇਖਾ ਜੋਖਾ ਦੱਸੋਗੇ ਕੱਲਾ ਕੱਲਾ।
ਮੈਂ ਕਹਿੰਦਾ ਜੀ ਪੰਜ ਸਾਲਾਂ ਦੇ ਵਿੱਚ ਇੱਕ ਚਵਾਨੀ ਚਵਾਨੀ ਦੇ ਦੇਣਦਾਰ ਆ ਜੀ। ਤਿੰਨ ਪਿੰਡਾਂ ਦੇ ਵਿੱਚ ਚਵਾਨੀ ਚਵਾਨੀ ਦੱਸ ਕੇ ਜਾਵਾਂਗੇ ਅਸੀਂ ਕਿੱਥੇ ਕੀ ਖਰਚਾ, ਸੋਸਾਇਟੀ ਵੱਲੋਂ ਕੀ ਲਿਆਂਦਾ, ਆਪਣੇ ਵੱਲੋਂ ਕੀ ਲਿਆਂਦਾ।
ਜਿਵੇਂ ਕਹੀਏ ਆਪਾਂ ਸੌ ਕਿੱਲੇ ਵਾਲਾ ਬਾਅਦ ਚੋਂ, ਪਹਿਲਾਂ ਇੱਕ ਕਿੱਲੇ ਵਾਲਾ।
ਇੱਕ ਕਿੱਲੇ ਵਾਲਾ ਜੀ। ਛੋਟੇ ਅਸਲ ਵਿੱਚ ਜਿਹੜੀ ਇਹ ਸੰਸਥਾ ਹੈ ਨਾ, ਇਹ ਸੰਸਥਾ ਬਣੀ ਛੋਟੇ ਕਿਸਾਨਾਂ ਵਾਸਤੇ ਹੈ।
ਠੀਕ ਹੈ ਜੀ।
ਹੁਣ ਮੈਂ ਆ, ਮੇਰਾ ਛੋਟਾ ਭਰਾ ਹੈ, ਸੱਠ ਸੱਤਰ ਕਿੱਲਿਆਂ ਦੀ ਪਝੱਤਰ ਕਿੱਲਿਆਂ ਦੀ ਖੇਤੀ ਕਰਦਾ ਹੈ।
ਠੀਕ ਹੈ। ਠੀਕ ਹੈ।
ਅਸੀਂ ਟੋਟਲੀ ਸੰਦ ਬਣਾ ਰੱਖੇ ਨੇ, ਸਾਨੂੰ ਜ਼ਰੂਰਤ ਹੀ ਨਹੀਂ ਪੈਂਦੀ।
ਠੀਕ
ਇਹ ਵੀਰ ਜੀ ਜ਼ਰੂਰਤ ਪੈਂਦੀ ਹੈ ਆਪਣੇ ਛੋਟੇ ਕਿਸਾਨਾਂ ਨੂੰ।
ਠੀਕ ਹੈ ਜੀ।
ਇਹ ਵੱਡੇ ਕਿਸਾਨਾਂ ਨੂੰ ਤਾਂ ਤਕਰੀਬਨ ਹਰ ਇੱਕ ਕੋਲ ਸੰਦ ਹੁੰਦੀ ਨੇ। ਇਹ ਹਮੇਸ਼ਾ ਹੀ ਜਿਹੜੀ ਪਿੰਡਾਂ ਦੇ ਵਿੱਚ ਸੁਸਾਇਟੀਆਂ ਬਣੀਆਂ ਨੇ, ਛੋਟੇ ਕਿਸਾਨਾਂ ਵਾਸਤੇ ਬਣੀਆਂ ਨੇ ਤੇ ਛੋਟਿਆਂ ਵਾਸਤੇ ਕੋਈ ਸੋਚਦਾ ਨਹੀਂ ਸੀ।
ਠੀਕ ਹੈ।
ਮੇਰੀ ਸੋਚ ਇਹ ਹੈ ਵੀ ਪਹਿਲਾਂ ਥੱਲਿਓਂ ਸੋਚਾਂਗੇ, ਥੱਲਿਓਂ ਸੋਚ ਕੇ ਉੱਪਰ ਜਾਵਾਂਗੇ।
ਠੀਕ ਹੈ ਜੀ।
ਜੇ ਸਿੱਧੇ ਹੀ ਉੱਤੇ ਜਾਵਾਂਗੇ ਫਿਰ ਤਾਂ ਬੰਦਾ ਥੱਲੇ ਡਿੱਗਦਾ ਹੁੰਦਾ।
ਠੀਕ ਹੈ। ਜਿਵੇਂ ਆਪਾਂ ਪਿ- ਪਿੱਛੇ ਥੋੜਾ ਟਾਈਮ ਲਾ ਕੇ ਚੱਲੀਏ, ਖਾਦ ਵਗੈਰਾ ਯੂਰੀਆ ਵਗੈਰਾ ਵੀ ਤੁਸੀਂ ਪਹਿਲਾਂ ਪ੍ਰੋਵਾਈਡ।
ਵੀਰ ਜੀ, ਸਾਰੀਆਂ ਸੁਸਾਇਟੀਆਂ 'ਚ ਰੌਲੇ ਪੈਂਦੇ ਰਹੇ ਨੇ, ਯੂਰੀਆ ਦੀ ਸ਼ਾਰਟੇਜ ਸੀ।
ਹਾਂਜੀ।
ਮੈਂ ਸਾਡੇ ਸੈਕਟਰੀ ਸਾਹਿਬ ਨੂੰ ਇਹੀ ਬੇਨਤੀ ਕੀਤੀ ਵੀ ਜਿਹੜਾ ਛੋਟਾ ਕਿਸਾਨ ਹੈ, ਦਸ ਕਿੱਲਿਆਂ ਪੰਦਰਾਂ ਕਿੱਲਿਆਂ ਤੱਕ ਖੇਤੀ ਕਰਦਾ ਹੈ, ਉਹਨੂੰ ਵੀਹ ਬੋਰੀਆਂ ਚਾਹੀਦੀਆਂ ਨੇ, ਪੱਚੀ ਬੋਰੀਆਂ ਚਾਹੀਦੀਆਂ, ਤੀਹ ਬੋਰੀਆਂ ਚਾਹੀਦੀਆਂ ਨੇ, ਉਹਨੂੰ ਯੂਰੀਆ ਸਾਰੀ ਦੀ ਸਾਰੀ ਪ੍ਰੋਵਾਈਡ ਕਰਾਓ।
ਠੀਕ ਹੈ ਜੀ।
ਜਿਹੜਾ ਵੱਡਾ ਕਿਸਾਨ ਹੈ, ਮੈਂ ਵੀ ਖੁਦ ਉਹਨਾਂ ਦੇ ਵਿੱਚ ਆ, ਮੈਨੂੰ ਦੋ ਸੌ, ਢਾਈ ਸੌ, ਤਿੰਨ ਸੌ ਗੱਟਾ ਯੂਰੀਆ ਚਾਹੀਦੀ ਹੈ। ਉਹ ਜਿਹਨੂੰ ਤਿੰਨ ਸੌ ਚਾਹੀਦੀ ਉਹਨੂੰ ਸੌ ਦੇਵੋ, ਜਿਹਨੂੰ ਦੋ ਸੌ ਚਾਹੀਦੀ ਹੈ ਉਹਨੂੰ ਅੱਸੀ ਦੇਵੋ। ਵੱਡੇ ਕਿਸਾਨਾਂ ਨੂੰ ਤੀਜਾ ਹਿੱਸਾ ਯੂਰੀਆ ਦਿਓ, ਤੀਹ ਪੈਂਤੀ ਪਰਸੈਂਟ ਦਿਓ, ਜਦੋਂ ਦੁਬਾਰੇ ਆਏਗੀ ਉਹਨਾਂ ਨੂੰ ਦੁਬਾਰੇ ਦੇ ਦਿਓ, ਪਰ ਛੋਟੇ ਕਿਸਾਨਾਂ ਦੀ ਪਹਿਲਾਂ ਪੂਰੀ ਕਰ ਦਿਓ।
ਠੀਕ ਹੈ। ਠੀਕ ਹੈ ਜੀ। ਜਿਵੇਂ ਪ- ਛੋਟੇ ਕਿਸਾਨਾਂ ਨੂੰ ਖਰੀਦਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਜੇ ਬਾਹਰੋਂ ਵੀ ਲੈਣਾ ਗਾ।
ਹਾਂਜੀ ਬਿਲਕੁਲ ਬਿਲਕੁਲ, ਇਹ ਗੱਲ ਤੁਹਾਡੀ ਸਹੀ ਹੈ। ਸੁਸਾਇਟੀ ਦੇ ਵਿੱਚ ਜਾਓ ਜੀ, ਯੂਰੀਆ ਚੱਕ ਕੇ ਲੈ ਜਾਣੀ ਹੈ, ਆਪਣਾ ਚੈੱਕ ਤੇ ਪੈਸੇ ਕਟਾ ਜਾਣੇ ਹੈ। ਇੱਕ ਕੋਈ ਆਮ ਮਾਤਰ ਛੋਟਾ ਕਿਸਾਨ ਹੈ ਤੇ ਕਈ ਵਾਰ ਉਹਦੇ ਕੋਲ ਨਗਦ ਚੀਜ਼ ਲੈਣ ਵਾਸਤੇ ਪੈਸੇ ਵੀ ਨਹੀਂ ਹੁੰਦੇ।
ਠੀਕ
ਫਿਰ ਇਹ ਵੀ ਬੜਾ ਕੁਛ ਹੈ, ਜੇ ਆਪਾਂ ਨੂੰ ਯੂਰੀਆ ਦੀ ਸ਼ਾਰਟੇਜ ਚੱਲ ਰਹੀ ਹੈ, ਵਿੱਚ ਦੁਕਾਨਦਾਰ ਭਰਾ ਚੰਗੇ ਵੀ ਬਹੁਤ ਨੇ, ਮਾੜੇ ਵੀ ਬਹੁਤ ਨੇ। ਉਹ ਕੀ ਕਹਿਣਗੇ, ਜੇ ਤੁਸੀਂ ਦਸ ਬੋਰੀਆਂ ਯੂਰੀਆ ਲੈਂਦੇ ਹੋ, ਸਾਡਾ ਨਾਲ ਆਹ ਸਮਾਨ ਲਓ, ਨਾਲ ਸਮਾਨ ਦੇ ਦੇ।
ਠੀਕ ਹੈ।
ਜਿਹੜਾ ਛੋਟਾ ਬੰਦਾ ਗਰੀਬ ਕਿਸਾਨ ਹੈ, ਉਹ ਹਮੇਸ਼ਾ ਉਹ ਘਾਟੇ ਦਾ ਸੌਦਾ ਹੀ, ਲੋਕ ਕਹਿੰਦੇ ਨਾ ਖੇਤੀ ਘਾਟੇ ਦਾ ਸੌਦਾ ਹੈ, ਬਿਲਕੁਲ ਗਲਤ ਹੈ।
ਠੀਕ ਹੈ। ਕੱਟਦਾ ਨਹੀਂ।
ਅਸੀਂ ਖੇਤੀ ਦੇ ਸਿਰ ਤੇ ਰੋਟੀ ਖਾਣ ਲੱਗਿਆ। ਖੇਤੀ ਬਹੁਤ ਲਾਹੇਵੰਦ ਧੰਦਾ ਹੈ ਜੇ ਇਹਨੂੰ ਆਪਾਂ ਸਹੀ ਤਰੀਕੇ ਨਾਲ ਅਪਣਾ ਲਈਏ,
ਜੇ ਸਹੀ ਤਰੀਕੇ ਨਾਲ ਕਰੇ ਤਾਂ ਬੰਦਾ ਅੱਗੇ ਆਗਾ ਕਿਸੇ, ਪਰ ਇੱਕ ਗੱਲ ਹੈਗੀ, ਬੰਦਾ ਗਰੀਬ ਬੰਦਾ ਵੈਸੇ ਸਾਰ ਸਕਦਾ ਗਾ, ਜਿਹਦੇ ਕੋਲ ਜ਼ਮੀਨ ਹੈਗੀ, ਠੀਕ ਆ, ਉਹ ਬੰਦਾ ਕਦੇ ਵੀ ਭੁੱਖਾ ਨਹੀਂ ਰਹੂਗਾ।
ਅੱਗੇ ਜਾਊਗਾ। ਬਿਲਕੁਲ ਹਾਂਜੀ ਬਿਲਕੁਲ। ਜਿਹੜਾ ਜਿਹੜੇ ਬੰਦਾ ਛੋਟਾ ਕਿਸਾਨ ਹੈ ਨਾ, ਇਹ ਸਹਿ ਉਹਨਾਂ ਵਾਸਤੇ ਹੈ। ਜੇ ਉਹ ਵੀ ਮੇਰੀ ਸੋਚ ਇਹ ਹੈ ਵੀ ਜੇ ਅੱਠ ਦਸ ਕਿੱਲੇ ਖੇਤੀ ਕਰਦਾ ਬੰਦਾ, ਮੈਨੂੰ ਨਹੀਂ ਲੱਗਦਾ ਉਹਨੂੰ Trecter ਰੱਖਣ ਦੀ ਲੋੜ ਹੋਵੇ। ਜੇ ਆਪਣੀ ਸਾਈਡ 'ਚ ਜਾਂਦ ਸੰਦ ਹੈਗੇ ਨੇ, ਉਹ ਸਸਤੇ ਪੈਣਗੇ ਆਪਣੇ Trecter ਨਾਲੋਂ, ਆਪਣੇ ਸੰਦਾਂ ਨਾਲੋਂ। ਉਹਦੇ ਨਾਲ ਜਿਵੇਂ ਹੁਣ ਇਹ ਚੌਦਾਂ ਦਾ ਸੈੱਟ ਹੈ ਜੀ, ਇਹ ਆਇਆ ਅਠਾਹਠ ਹਜ਼ਾਰ ਰੁਪਏ ਦਾ।
ਠੀਕ ਹੈ ਬਾਈ। ਠੀਕ ਹੈ ਜੀ।
ਇਹ ਮੈਂ ਆਪਣੇ ਪੱਲਿਓਂ ਅਰੇਂਜ ਕੀਤਾ ਜੀ।
ਠੀਕ ਹੈ ਜੀ। ਤੇ ਅੱਗੇ?
ਇੱਕ ਪੰਪ ਕੀਤਾ ਜੀ, ਇੱਕ ਇਹ ਆ ਗਿਆ ਜੀ। ਅੱਗੇ ਕਰਾਹ, ਇਹ ਕਰਾਹ ਆ ਗਿਆ ਜੀ ਇਹ ਆਪਣਾ ਇੱਕੀ ਹਜ਼ਾਰ ਰੁਪਏ ਦਾ ਆਇਆ ਜੀ, ਇਹ ਵੀ ਮੈਂ ਆਪਣੇ ਪੱਲਿਓਂ ਅਰੇਂਜ ਕੀਤਾ ਜੀ।
ਠੀਕ ਹੈ ਜੀ। ਠੀਕ ਹੈ, ਮਤਲਬ ਇਹਨਾਂ ਚ ਤਿੰਨ ਚੀਜ਼ਾਂ ਹੋ ਗਈਆਂ ਬਾਈ ਜੀ।
ਇਹ ਤਿੰਨ ਮੇਰੇ ਆ, ਇਹ ਹੋ ਗਿਆ ਜੀ। ਇਹ ਆਈ ਹੈ ਜੀ, ਇਹ ਯੂਰੀਆ ਪਾਉਣ ਵਾਸਤੇ ਹੈ।
ਠੀਕ ਹੈ,
ਇਹ ਕਈ ਵਾਰੀ ਚਲੋ ਆਪਾਂ ਨੂੰ ਲੇਬਰ ਦੀ ਦਿੱਕਤ ਆਉਂਦੀ ਹੈ, ਯੂਰੀਆ ਕਿਸੇ ਨੇ ਪਾਣੀ ਹੈ, ਇਹਦੀ ਤਕਰੀਬਨ ਕਿੱਲੇ ਦੇ ਚਾਰ ਕੁ ਗੇੜੇ ਦਿੰਦੀ ਹੈ, ਪਚਵੰਜਾ ਫੁੱਟ ਏਰੀਆ ਇਹ ਲੈ ਜਾਂਦੀ ਏ।
ਠੀਕ ਹੈ, ਠੀਕ ਹੈ,
ਜੇ ਦਸ ਕਿੱਲਿਆਂ 'ਚ ਰੇਹ ਪਾਣੀ ਹੈ, ਮੈਨੂੰ ਲੱਗਦਾ ਸਾਰੇ ਦਸ ਕੁ ਮਿੰਟ ਹੀ ਲਾਂਦੀ ਹੋਣੀ ਹੈ, ਪੰਦਰਾਂ। ਤੇ ਇਹ ਬਿਆਲੀ ਹਜ਼ਾਰ ਰੁਪਏ ਦੀ ਕੀਮਤ ਨਾਲ ਆਈ ਹੈ ਜੀ, ਇਹ ਸੁਸਾਇਟੀ ਦੇ ਖਾਤੇ ਆਈ ਹੈ।
ਠੀਕ
ਤੇ ਜਿਹੜਾ ਸੁਸਾਇਟੀ ਦੇ ਦੋ ਸੰਦ ਲਿਆਉਣ ਵਾਸਤੇ ਬਰਨਾਲੇ ਤੋਂ ਕਿਰਾਇਆ ਲੱਗਿਆ, ਉਹ ਵੀ ਮੈਂ ਵਿੱਚ ਲਿਖਿਆ ਨਹੀਂ ਹੈਗਾ, ਹਜ਼ਾਰ ਪੰਦਰਾਂ ਸੌ ਰੁਪਏ ਉਹ ਵੀ ਮੈਂ ਪੱਲਿਓਂ ਦਿੱਤਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਹੁਣ ਟੋਟਲ ਜੇ ਤੁਸੀਂ ਸੰਦ ਦਿੱਤੇ ਜਿਹੜੇ ਤਿੰਨ, ਉਹਨਾਂ ਦਾ ਕਿੰਨਾ ਖਰਚਾ ਹੈ ਜੀ?
ਇੱਕ ਲੱਖ ਸਤਾਹਠ ਹਜ਼ਾਰ ਰੁਪਏ ਦੇ ਸੰਦ ਮੈਂ ਦਿੱਤੇ ਨੇ ਜੀ, ਸਤਾਹਠ ਅਠਾਹਠ ਦੇ ਅਠਾਹਠ ਹਜ਼ਾਰ ਦੇ ਜੀ, ਇੱਕ ਲੱਖ ਅਠਾਹਠ, ਹਾਂਜੀ, ਇੱਕ ਲੱਖ ਅਠਾਹਠ ਹਜ਼ਾਰ ਰੁਪਏ ਦੇ ਸੰਦ ਮੈਂ ਪ੍ਰੋਵਾਈਡ ਕੀਤੇ ਕਰਾਏ ਨੇ, ਤੇ ਆਪਣਾ ਇੱਕ ਲੱਖ ਪੰਦਰਾਂ ਹਜ਼ਾਰ ਦੇ ਸੰਦ ਅਸੀਂ ਸੁਸਾਇਟੀ ਦੇ ਖਾਤੋਂ ਲਿਆਂਦੇ ਨੇ।
ਅਠਾਹਠ ਅਠਾਹਠ ਹਜ਼ਾਰ ਅਠਾਹਠ ਹੋ ਗਿਆ, ਤੇਲ ਲਾ ਲਓ। ਠੀਕ ਠੀਕ ਹੈ ਜੀ।
ਹਾਂਜੀ
ਜਿਵੇਂ ਹੁਣ ਆਪਾਂ ਕਹਦੇ ਵੀ ਜੇ ਸੰਦ ਲਿਆਂਦੇ ਨੇਗੇ, ਮਹਿੰਗੇ ਲਿਆਂਦੇ ਨੇ ਜਾਂ ਸਸਤੇ ਵਾਲੇ ਲਿਆਂਦੇ ਨੇਗੇ, ਆਪਾਂ ਗੱਲ ਕਰੀਏ ਕਈ ਵਾਰ ਕਹਿਣਗੇ ਕਿ ਵੀ ਠੀਕ ਆ ਵੀ ਸਸਤੇ ਵਾਲੇ ਪ੍ਰੋਵਾਈਡ ਕਰਤੇ ਹੋਣਗੇ।
ਵੀਰ ਜੀ, ਪਤਾ ਗੱਲ ਕੀ ਹੈ, ਹਰ ਕੰਮ ਵੀਰੇ ਨਹੀਂ ਨਹੀਂ ਨਹੀਂ, ਇਹ ਪਤਾ ਕੀ, ਆਪਾਂ ਤਾਂ ਮੈਂ ਪੰਜ ਲੱਖ ਰੁਪਇਆ ਬੋਲਿਆ, ਆਪਾਂ ਤੇ ਪੰਜ ਲੱਖ ਦੀ ਸੇਵਾ ਕਰਨੀ ਹੈ, ਆਪਾਂ ਪੰਜ ਲੱਖ ਦਾ ਇੱਕ ਸੰਦ ਲਿਆ ਕੇ ਖੜਾ ਕਰ ਦਾਂਗੇ, ਆਪਾਂ ਤੇ ਪੰਜ ਲੱਖ ਪੂਰਾ ਹੋ ਗਿਆ ਆਪਣਾ ਤਾਂ।
ਠੀਕ ਹੈ ਜੀ, ਠੀਕ ਹੈ ਜੀ,
ਪਰ ਨਹੀਂ, ਮੇਰੀ ਸੋਚ ਇਹ ਹੈ, ਮੈਂ ਸੰਦ ਇਹੋ ਜਿਹੇ ਤਰੀਕੇ ਨਾਲ ਇਹੋ ਜਿਹੇ ਤਰੀਕੇ ਨਾਲ ਲਿਆਂਦੇ ਨੇ ਵੀ ਸਾਨੂੰ ਕੰਮ ਵੀ ਦੇਣ ਤੇ ਬਜਟ 'ਚ ਵੀ ਆਉਣ ਸਾਡੇ 'ਚ।
ਠੀਕ ਹੈ ਜੀ, ਠੀਕ ਹੈ।
ਜੇ
ਛੋਟੇ ਛੋਟੇ ਟਰੈਕਟਰ ਮਗਰ ਵੀ ਉਨੇ ਹੀ ਕੰਮ ਦੇ ਸਕਣ।
ਹਾਂਜੀ ਵੀਰ ਜੀ, ਜਿਵੇਂ ਚੌਦਾਂ ਦਾ ਸੈੱਟ ਲਿਆਂਦਾ, ਸੋਲਾਂ ਦਾ ਲਿਆਂਦਾ, ਆਲਰੇਡੀ ਅਠਾਰਾਂ ਦਾ ਸਾਡੇ ਕੋਲ ਪਹਿਲਾਂ ਹੈਗਾ, ਤੇ ਅੱਗੇ ਜੇ ਜਿਹੋ ਜਿਹੀ ਡਿਮਾਂਡ ਕਰਨਗੇ, ਜੇ ਵੀਹ ਦਾ ਚਾਹੀਦਾ ਉਹ ਵੀ ਆ ਜਾਏਗਾ। ਅਸੀਂ ਇਹ ਤਾਂ ਬਸ ਲਾਈਨ ਬਣ ਗਈ ਜੀ, ਆਏ ਛੇ ਮਹੀਨੇ ਬਾਅਦ ਪੰਜ ਸੰਦ ਨਵੇਂ ਆਉਣ ਕਰਨਗੇ ਜੀ।
ਠੀਕ ਹੈ,
ਪੰਜ ਸਾਲਾਂ 'ਚ ਤਾਂ ਸਾਈਡ 'ਚ ਥਾਂ ਮੁਕਾ ਦਿਆਂਗੇ ਸੰਦ ਖਿਲਾਰਨ ਨੂੰ, ਇੰਨਾ ਕੁ ਕੰਮ ਕਰ ਦਿਆਂਗੇ ਜੀ।
ਠੀਕ ਹੈ, ਠੀਕ ਹੈ। ਇੰਨਾ ਕੁ ਕੰਮ ਕਰੋਗੇ ਪੰਜ ਪੰਜ ਸਾਲ। ਠੀਕ ਹੈ ਜੀ, ਅਗਲੇ ਸਾਲ ਵੀ ਜਿੱਤ ਪੱਕੀ।
ਮੈਂ ਕਹਿੰਦਾ ਜੀ ਪੰਜ ਸਾਲਾਂ ਬਾਅਦ ਆਪਾਂ ਪ੍ਰਧਾਨ ਬਣੇ ਆ, ਆਪਾਂ ਹੱਥ ਜੋੜ ਕੇ ਸੇਵਾ ਕਰਕੇ ਕਰ ਜਾਂਗੇ।
ਠੀਕ ਹੈ,
ਜੇ ਲੋਕਾਂ ਨੂੰ ਚੰਗਾ ਲੱਗਾ, ਜੇ ਜਿਉਂਦੇ ਰਹੇ ਫੇਰ ਬਣਾਉਣਗੇ, ਤੇ ਆਪਾਂ ਚੱਲੇ ਰਹਿ ਚੱਲੀ ਜਾਵਾਂਗੇ।
ਠੀਕ
ਆਪਣੀ ਮੈਂ ਤਨੋਂ ਮਨੋਂ ਸੇਵਾ ਕਰ ਰਿਹਾ, ਮੈਨੂੰ ਕੋਈ ਸਵਾਰਥ ਨਹੀਂ ਹੈਗਾ।
ਠੀਕ ਹੈ ਜੀ,
ਮੈਂ ਹੁਣ ਅੱਜ ਵੀ ਜੇ ਮੈਂ ਹਿਸਾਬ ਲਾਨਾ, ਜਿਵੇਂ ਮੈਂ ਤੋਰਾ ਫੇਰਾ ਕਰਦਾ ਤੁਰਿਆ ਫਿਰਦਾ, ਮੈਂ ਵੀਰ ਜੀ ਇਹਨਾਂ ਕੰਮਾਂ 'ਚ ਮੈਂ ਦੋ ਲੱਖ ਰੁਪਇਆ ਸਾਲ ਦਾ ਆਪਣੇ ਘਰ ਦਾ ਨੁਕਸਾਨ ਕਰ ਰਿਹਾ।
ਠੀਕ ਹੈ ਜੀ। ਕਦੇ ਸੋਚਿਆ ਸੀ ਬਾਈ ਜੀ ਵੀ ਪ੍ਰਧਾਨ?
ਵੀਰ ਜੀ ਮੈਂ ਕਹਿੰਦਾ ਪ੍ਰਧਾਨ, ਤੁਸੀਂ ਸੋਚੋ ਸਾਈਕਲ ਤੋਂ ਸਾਈਕਲ ਚਲਾਉਣ ਵਾਸਤੇ ਤਰਸਦੇ ਹੁੰਦੇ ਸੀ।
ਠੀਕ ਹੈ ਜੀ। ਸੋ ਮਤਲਬ ਛੋਟੇ ਲੈਵਲ ਤੋਂ ਉੱਠ ਕੇ ਉੱਪਰ ਲੈਵਲ ਤੱਕ।
ਮਹਾਰਾਜ ਨੇ ਛੋਟੇ ਲੈਵਲ ਤੋਂ ਵੀਰ ਜੀ ਉੱਠੇ ਆ, ਹੌਲੀ ਹੌਲੀ ਡਿੱਗਦੇ ਡਿੱਗਦੇ ਕਬੱਡੀ ਖੇਡਣ ਲੱਗੇ, ਬਾਹਰਲੇ ਦੇਸ਼ਾਂ ਦੀਆਂ ਸੈਰਾਂ ਵੀ ਕਰ ਲਈਆਂ, ਦੁਨੀਆ ਸਾਰੀ ਵੇਖ ਲਈ, ਪਰ ਮਨ 'ਚ ਹੈਗਾ ਸੀ ਵੀ ਕੁਛ ਕਰਕੇ ਜਾਈਏ, ਆਪਣਾ ਵੀ ਦੁਨੀਆ ਦੇ ਨਾਂ ਹੋਵੇ।
ਠੀਕ ਹੈ, ਠੀਕ
ਉਹ ਮੈਂ ਫਿਰ ਰਸਤਾ ਇਹ ਬਣਾਇਆ, ਉਹ ਤਾਂ ਐਵੇਂ ਆਪਾਂ ਗੱਲਾਂ ਬਣਾ ਲੈਂਦੇ ਆ, ਗੁਰੂ ਘਰ ਦਸਵੰਧ ਕਰ ਦੋ ਜੀ, ਇਹ ਕਰ ਦੋ ਜੀ, ਉਹ ਕਰ ਦੋ ਜੀ।
ਠੀਕ
ਵੀਰ ਜੀ ਮੇਰੇ ਹਿਸਾਬ ਨਾਲ ਇਨਸਾਨੀਅਤ ਹੀ ਬੰਦੇ ਦਾ ਧਰਮ ਹੈ, ਜੇ ਇਨਸਾਨ ਵਧੀਆ ਹੈ ਤੇ ਉਹ ਇਸ ਪਾਸੇ ਨੂੰ ਚੱਲ ਪਏ। ਇਹ ਸਾਰੀਆਂ ਸੇਵਾ ਜਿੰਨੀਆਂ ਵੀ ਆਪਾਂ ਕਰਦੇ ਆ, ਸਾਰੀਆਂ ਸੇਵਾ ਤੋਂ ਇਹ ਸੇਵਾ ਮੇਰੇ ਹਿਸਾਬ ਨਾਲ ਚੰਗੀ ਏ, ਜਿਹੜੀ ਹਰ ਇੱਕ ਘਰ ਦਾ ਖੇਤੀ ਦੇ ਸਿਰ ਤੇ ਸਾਡਾ ਸੂਬਾ ਖੇਤੀ ਦੇ ਸਿਰ ਤੇ ਚੱਲਦਾ ਹੈ, ਹਰ ਇੱਕ ਘਰ ਖੇਤੀ ਦੇ ਸਿਰ ਤੇ ਚੱਲਦਾ ਹੈ। ਸਾਡੇ ਪਿੰਡਾਂ ਦੇ ਵਿੱਚ ਜਿਹੜੇ ਛੋਟੇ ਜਿਹੜੇ ਸਾਡੇ ਭਰਾ ਐਸੀ ਪਰਿਵਾਰ ਵੀ ਨੇ, ਉਹ ਵੀ ਵੀਰ ਜੀ ਖੇਤੀ ਨਾਲ ਹੀ ਜੁੜੇ ਹੋਏ ਨੇ।
ਠੀਕ ਹੈ ਜੀ।
ਹਰ ਇੱਕ ਦਾ ਚੁੱਲ੍ਹਾ ਖੇਤੀ ਦੇ ਸਿਰ ਤੋਂ ਚੱਲਦਾ ਹੈ। ਜੇ ਖੇਤੀ ਲਾਹੇਵੰਦ ਹੋਏਗੀ ਤੇ ਸਾਰਿਆਂ ਦਾ ਘਰ ਸਹੀ ਚੱਲੇਗਾ।
ਹਾਂਜੀ, ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ ਜੀ।
ਹਾਂਜੀ, ਧੰਨਵਾਦ ਵੀਰ ਜੀ ਬਹੁਤ ਬਹੁਤ ਤੁਹਾਡਾ ਵੀ।
ਲਓ ਬਾਈ ਜੀ, ਵੀਡੀਓ ਕਿੱਦਾਂ ਲੱਗੀ ਤੇ ਬਾਈ ਜੀ ਦੀਆਂ ਗੱਲਾਂ ਕਿਵੇਂ ਲੱਗੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਮਿਲਦੇ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਬਾਈ ਜੀ ਧੰਨਵਾਦ।